ਅੱਜ ਆਜ਼ਾਦੀ ਦਿਹਾੜੇ ਦੇ ਉੱਤੇ ਤੁਹਾਡੇ ਨਾਲ ਖਬਰ ਸਾਂਝੀ ਕਰਨ ਤੋਂ ਪਹਿਲਾਂ ਇੱਕ ਕਵਿਤਾ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਆ। ਗੁਰਦਾਸ ਰਾਮ ਆਲਮ ਦੀ ਇਹ ਕਵਿਤਾ ਤੇ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ 45 ਸਾਲ ਪਹਿਲਾਂ ਇਹ ਕਵਿਤਾ ਲਿਖੀ ਗਈ ਸੀਗੀ ਤੇ ਅੱਜ ਵੀ ਆ ਜਿਹੜਾ 45 ਸਾਲ ਪਹਿਲਾਂ ਲਿਖੀ ਹੋਈ ਕਵਿਤਾ ਜਿਹੜੀ, ਇਸ ਦੇ ਅੱਜ ਵੀ ਓਨੇ ਹੀ ਮਾਇਨੇ ਆ, ਅੱਜ ਵੀ ਆ ਜਿਹੜੀ ਇਸ ਦੇ ਵਿੱਚ ਓਨੀ ਹੀ ਸੱਚਾਈ ਹੈਗੀ ਆ। ਜੇਕਰ ਵੀਡੀਓ ਤੁਹਾਨੂੰ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਨਾ, ਕਮੈਂਟ ਕਰਕੇ ਜਿਹੜੀ ਉਹ ਆਪਣੀ ਰਾਏ ਲਾਜ਼ਮੀ ਦੇਣੀ ਆ। ਤਾਂ ਆਪਾਂ ਕਵਿਤਾ ਸ਼ੁਰੂ ਕਰਦੇ ਆ। ਕਵਿਤਾ ਇਸ ਤਰ੍ਹਾਂ ਇੱਥੋਂ ਸ਼ੁਰੂ ਹੁੰਦੀ ਹੈ ਕਿ ਕਹਿੰਦਾ, ਕਿਉਂ ਵੀ ਨਿਹਾਲਿਆ, ਅਜ਼ਾਦੀ ਨਹੀਂ ਵੇਖੀ? ਕਹਿੰਦਾ, ਨਾ ਬਈ ਭਰਾਵਾ, ਨਾ ਖਾਧੀ ਨਾ ਦੇਖੀ। ਮੈਂ ਜੱਗੂ ਤੋਂ ਸੁਣਿਆ ਸੀ ਅੰਬਾਲੇ ਖੜ੍ਹੀ ਸੀ ਤੇ ਬੜੀ ਭੀੜ ਉਸ ਦੇ ਦੁਆਲੇ ਖੜ੍ਹੀ ਸੀ। ਆਈ ਨੂੰ ਤਾਂ ਭਾਵੇਂ 30 ਸਾਲ ਬੀਤਾ, ਪਰ ਅਸੀਂ ਤਾਂ ਅਜੇ ਤੱਕ ਦਰਸ਼ਨ ਨਹੀਂ ਕੀਤਾ। ਦਿੱਲੀ 'ਚ ਆਉਂਦੀ ਏ ਸਰਦੀ ਦੀ ਰੁੱਤੇ ਤੇ ਹਾੜਾਂ 'ਚ ਰਹਿੰਦੀ ਏ ਪਹਾੜਾਂ ਦੇ ਉੱਤੇ। ਗਰੀਬਾਂ ਨਾਲ ਲੱਗਦਾ ਲੜੀ ਹੋਈ ਏ, ਅਮੀਰਾਂ ਦੇ ਧੱਕੇ ਚੜ੍ਹੀ ਹੋਈ ਏ। ਅਖਬਾਰਾਂ 'ਚੋਂ ਪੜ੍ਹਿਆ ਜਰਵਾਣੀ ਜਿਹੀ ਏ, ਕੋਈ ਸੋਹਣੀ ਤਾਂ ਨਹੀਂ, ਐਵੇਂ ਕਾਣੀ ਜਿਹੀ ਏ। ਮੰਨੇ ਜੀ ਉਹ ਕਹਿਣਾ ਅਸੀਂ ਵੀ ਮੰਗਵਾਈਏ, ਛੰਨਾਂ ਤੇ ਢਾਰਿਆਂ 'ਚ ਭੁੰਜੇ ਸਵਾਈਏ। ਪਰ ਇੰਨਾ ਪਤਾ ਨਹੀਂ ਕੀ ਖਾਂਦੀ ਹੁੰਦੀ ਏ, ਕਿਹੜੀ ਚੀਜ਼ ਤੋਂ ਦਿਲ ਚੁਰਾਂਦੀ ਹੁੰਦੀ ਏ। ਸ਼ਿਮਲੇ ਤਾਂ ਉਸ ਅੱਗੇ ਆਂਡੇ ਹੁੰਦੇ ਨੇ, ਬਈ ਸਾਡੀ ਤਾਂ ਖੁਰਲੀ 'ਚ ਟਾਂਡੇ ਹੁੰਦੇ ਨੇ। ਸੋ ਗੁਰਦਾਸ ਰਾਮ ਆਲਮ ਦੀ ਇਹ ਲਿਖੀ ਹੋਈ ਕਵਿਤਾ ਜਿਹੜੀ ਉਹ ਅੱਜ ਵੀ ਹੂਬਹੂ ਆ ਜਿਹੜੀ ਉਹ ਸਾਡੇ ਭਾਰਤੀ ਸਮਾਜ ਦੇ ਉੱਤੇ ਢੁਕਦੀ ਹੈਗੀ ਆ, ਸਾਡੀ ਆਜ਼ਾਦੀ ਦੇ ਉੱਤੇ ਆ ਜਿਹੜਾ ਉਹ ਤਕੜਾ ਵਿਅੰਗ ਹੈਗਾ। ਭਾਵੇਂ ਦਿੱਲੀ ਦੇ ਲਾਲ ਕਿਲੇ ਤੋਂ ਲੈ ਕੇ ਤੇ ਅੱਜ ਸਾਡੇ ਪੰਜਾਬ ਦੇ ਫਰੀਦਕੋਟ ਦੇ ਵਿੱਚ ਨਹਿਰੂ ਸਟੇਡੀਅਮ ਤੱਕ ਦੇਖੀਏ ਤਾਂ ਉਸ ਦਿੱਲੀ ਤੋਂ ਲੈ ਕੇ ਫਰੀਦਕੋਟ ਤੱਕ ਆ ਜਿਹੜਾ ਉਹ ਅੱਜ ਗੱਪਾਂ ਦਾ ਮੀਂਹ ਨਹੀਂ ਵਰਨਾ ਹੈਗਾ, ਸਗੋਂ ਗੱਪਾਂ ਦੇ ਬੱਦਲ ਫਟਣਗੇ, ਕਿਉਂਕਿ ਬਹੁਤ ਸਾਰੇ ਵੱਡੇ ਤਬਕੇ ਦੇ ਲਈ ਇਹ ਆਜ਼ਾਦੀ ਹੈ ਜਿਹੜੀ ਉਹ ਆਈ ਨਹੀਂ ਗੀ ਤੇ ਕੁਝ ਕੁ ਤਬਕੇ ਦੇ ਲਈ ਇਹ ਆਜ਼ਾਦੀ ਆਈ ਹੈਗੀ ਆ। ਸੋ ਇਸ ਕਰਕੇ ਤੁਹਾਡੇ ਨਾਲ ਇਹ ਖਬਰ, ਇਹ ਰਿਪੋਰਟ ਆ ਜਿਹੜੀ ਉਹ ਸਾਂਝੀ ਕਰ ਰਹੇ ਆ। ਤੇ ਤੁਹਾਨੂੰ ਦੱਸ ਦਈਏ ਕਿ ਅੱਜ ਇਸ ਖਬਰ ਵਾਸਤੇ ਮੈਂ ਕੋਈ ਉਚੇਚੀ ਤਿਆਰੀ ਨਹੀਂ ਕੀਤੀ ਗੀ, ਬਸ ਸਿੱਧਾ ਕੈਮਰੇ ਅੱਗੇ ਆਏ ਤੇ ਬੋਲਣਾ ਸ਼ੁਰੂ ਕਰ ਦਿੱਤਾ। ਤੇ ਇਹ ਕੋਈ ਖਬਰ ਨਾ ਜਾਣਿਓ ਜੇ, ਮੇਰੇ ਵੀ ਦਿਲ ਦੇ ਵਲਵਲੇ ਆ, ਕਿਉਂਕਿ ਮੈਂ ਵੀ ਉਸੇ ਤਬਕੇ ਦੇ ਨਾਲ ਸੰਬੰਧਿਤ ਹਾਂ, ਉਸੇ ਬੇਰੁਜ਼ਗਾਰ ਤਬਕੇ ਦੇ ਨਾਲ ਸੰਬੰਧਿਤ ਹਾਂ। ਕਿਉਂਕਿ ਮੈਨੂੰ ਇਸ ਗੱਲ ਦਾ ਅਹਿਸਾਸ ਆ ਕਿ ਬੇਰੁਜ਼ਗਾਰੀ ਆ ਜਿਹੜੀ ਗਾਲ ਤੋਂ ਵੀ ਭੈੜੀ ਚੀਜ਼ ਆ ਨਾ। ਜਦੋਂ ਕੋਈ ਤੁਹਾਨੂੰ ਇਹ ਗੱਲ ਪੁੱਛਦਾ ਹੈਗਾ ਕਿ ਬਾਈ ਅੱਜ ਕੱਲ੍ਹ ਆ ਜਿਹੜਾ ਉਹ ਕੀ ਕੁਛ ਕਰਦਾ, ਤਾਂ ਬੰਦੇ ਨੂੰ ਇੱਕ ਵਾਰੀ ਦੱਸਣਾ ਜਿਹੜਾ ਉਹ ਬਹੁਤ ਔਖਾ ਹੋ ਜਾਂਦਾ ਕਿ ਬਾਈ ਮੈਂ ਵਿਹਲਾ, ਬਾਈ ਮੈਂ ਡਿਗਰੀਆਂ ਕੀਤੀਆਂ ਹੋਈਆਂ, ਬਾਈ ਮੈਂ ਟੈਸਟ ਕਲੀਅਰ ਕੀਤੇ ਹੋਏ ਆ। ਪਰ ਇਸੇ ਅੱਜ ਗੱਪਾਂ ਵਾਲੀ ਹਨੇਰੀ ਦੇ ਵਿੱਚ ਅੱਜ ਮਾਨ ਸਾਹਿਬ ਆ ਜਿਹੜੇ ਉਹ ਫਰੀਦਕੋਟ ਨਹਿਰੂ ਸਟੇਡੀਅਮ ਤੋਂ ਇਹ ਗੱਲ ਕਹਿੰਦੇ ਹੋਏ ਆ, ਜਿਹੜੇ ਸਾਨੂੰ ਸੁਣ ਸਕਦੇ ਆ, ਕਿ ਅਸੀਂ ਆ ਜਿਹੜਾ 55,000 ਨੌਕਰੀ ਦੇ ਦਿੱਤੀ ਤੇ ਤੁਸੀਂ ਆਪਣੇ ਆਸੇ-ਪਾਸੇ ਆਪਣੇ ਰਿਸ਼ਤੇਦਾਰਾਂ ਤੋਂ ਪੁੱਛ ਸਕਦੇ ਹੋ ਜਿਹੜੇ ਬੰਦੇ ਲੱਗੇ ਆ। ਪਰ ਸੱਚਾਈ ਇਹ ਆ ਕਿ ਕੱਲ੍ਹ ਇਸੇ ਹੀ 55,000 ਨੌਕਰੀ ਦੀ ਫੂਕ ਆ ਜਿਹੜੀ ਕੱਲ੍ਹ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ, ਬੇਰੁਜ਼ਗਾਰਾਂ ਵੱਲੋਂ, ਬੀਐਡ ਟੈਟ ਪਾਸ ਯੂਨੀਅਨ ਵੱਲੋਂ ਆ ਜਿਹੜੀ ਉਹ ਕੱਢ ਦਿੱਤੀ ਗਈ ਸੀ, ਕਿਉਂਕਿ ਉਹ ਬੇਰੁਜ਼ਗਾਰ ਕੱਲ੍ਹ ਆ ਜਿਹੜੇ ਟੈਂਕੀ ਦੇ ਉੱਤੇ ਚੜ੍ਹ ਗਏ ਸੀਗੇ। ਤੇ ਅੱਜ ਵੀ ਤੁਹਾਨੂੰ ਦੱਸ ਦਈਏ ਕਿ ਰਾਤ ਦੇ ਆ ਜਿਹੜੇ ਕੁਝ ਬੇਰੁਜ਼ਗਾਰ ਥਾਣਿਆਂ ਦੇ ਵਿੱਚ ਨਜ਼ਰਬੰਦ ਆ, ਕਿਤੇ ਉਹ ਇਹ ਨਾ ਫੂਕ ਕੱਢ ਦੇਣ ਕਿਤੇ ਮਾਨ ਸਾਹਿਬ ਦੇ ਇਸ ਭਾਸ਼ਣ ਦੀ ਕਿ ਭਾਈ 50,000 ਨੌਕਰੀ ਆ ਜਿਹੜੀ ਉਹ ਦਿੱਤੀ ਹੋਈ ਆ, ਪਰ ਦਿੱਤਾ ਕੁਛ ਨਹੀਂਗਾ। ਜੋ ਪਿਛਲੇ ਸਮੇਂ ਦੇ ਦੌਰਾਨ ਜੋ ਸਰਕਾਰਾਂ ਨੇ ਭਰਤੀਆਂ ਕੱਢੀਆਂ ਸੀਗੀਆਂ, ਹਾਲ ਤੀਕ ਇਸ ਸਰਕਾਰ ਨੇ ਉਹੀ ਪੋਸਟਾਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਤੇ ਉਹਨਾਂ ਦੇ ਵਿੱਚੋਂ ਵੀ ਕਾਫੀ ਭਰਤੀਆਂ ਜਿਹੜੀਆਂ, ਜਿਨ੍ਹਾਂ ਦੇ ਵਿੱਚੋਂ ਕਈ ਭਰਤੀਆਂ ਜਿਹੜੀਆਂ ਉਹ ਪਿਛਲੇ ਸਮੇਂ ਦੇ ਦੌਰਾਨ ਲੈਕਚਰਾਰ ਦੀ ਭਰਤੀ ਹੋਈ ਜਾਂ ਫਿਰ ਹੋਰ ਕਈ ਭਰਤੀਆਂ ਹੈਗੀਆਂ, 1100 ਦੇ ਕਰੀਬ ਲਗਭਗ ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰਾਂ ਦੀ ਭਰਤੀ ਰੱਦ ਹੋ ਗਈ ਆ। ਸੋ ਕਈ ਭਰਤੀਆਂ ਜਿਹੜੀਆਂ ਇਹਨਾਂ ਦੇ ਕਾਰਜਕਾਲ ਦੇ ਦੌਰਾਨ ਜਿਹੜਾ ਉਹ ਰੱਦ ਲਾਜ਼ਮੀ ਹੋਈਆਂ। ਨਵੀਂ ਇੱਕ ਵੀ ਭਰਤੀ ਦਾ ਇਸ਼ਤਿਹਾਰ ਆ ਜਿਹੜਾ ਉਹ ਇਸ ਸਰਕਾਰ ਵੱਲੋਂ ਕੱਢਿਆ ਨਹੀਂ ਗਿਆ ਹੈਗਾ। ਤੇ ਰੁਜ਼ਗਾਰ ਦੇਣ ਦੀ ਥਾਂ ਅੱਜ ਕੁਝ ਬੇਰੁਜ਼ਗਾਰ ਅਧਿਆਪਕ ਆ ਜਿਹੜੇ ਉਹ ਮੋਗੇ, ਕਿਉਂਕਿ ਸਾਡੇ ਸਿੱਖਿਆ ਮੰਤਰੀ ਸਾਹਿਬ ਹਰਜੋਤ ਸਿੰਘ ਬੈਂਸ ਜੀ ਨੇ ਉੱਥੇ ਆਉਣਾ ਸੀਗਾ, ਉਹਨਾਂ ਨੂੰ ਉੱਥੇ ਡਿਟੇਨ ਕੀਤਾ ਹੋਇਆ ਤੇ ਬਾਕੀ ਕੁਝ ਨੌਜਵਾਨਾਂ ਨੂੰ, ਬੇਰੁਜ਼ਗਾਰਾਂ ਨੂੰ ਵੱਖ-ਵੱਖ ਥਾਣਿਆਂ ਦੇ ਵਿੱਚ ਆ ਜਿਹੜਾ ਉਹ ਨਜ਼ਰਬੰਦ ਕੀਤਾ ਹੋਇਆ। ਤੇ ਤੁਹਾਨੂੰ ਦੱਸ ਦਈਏ ਉਹਨਾਂ ਦੀਆਂ ਤਸਵੀਰਾਂ ਵੀ ਆ ਜਿਹੜਾ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਤੇ ਇਸ ਤੋਂ ਇਲਾਵਾ ਜੇਕਰ ਦੇਖੀਏ ਤਾਂ ਆਜ਼ਾਦੀ ਆ ਜਿਹੜੀ ਉਹ ਕੁਛ ਕੁ ਘਰਾਣਿਆਂ ਦੇ ਲਈ ਆ, ਕਿਉਂਕਿ ਆਪਾਂ ਪਿਛਲੇ ਸਮੇਂ ਦੇ ਦੌਰਾਨ ਪਿਛਲੇ ਦਿਨੀਂ ਹੀ ਆ ਜਿਹੜੀ ਉਹ ਤੁਹਾਡੇ ਨਾਲ ਰਿਪੋਰਟ ਸਾਂਝੀ ਕੀਤੀ ਸੀ ਕਿ ਜੋ ਮੱਧ ਭਾਰਤ ਦਾ ਏਰੀਆ ਹੈਗਾ, ਉਸ ਏਰੀਏ ਦੇ ਵਿੱਚ ਆਦਿਵਾਸੀ ਤਬਕਾ, ਉਹਨਾਂ ਵਾਸਤੇ ਆਜ਼ਾਦੀ ਆਈ ਨਹੀਂ ਗੀ। ਉਹਨਾਂ ਦੀ ਆਜ਼ਾਦੀ ਆ ਜਿਹੜੀ ਉਹਨਾਂ ਨੂੰ ਆ ਜਿਹੜਾ ਨਕਸਲਾਈਟ ਮਾਓਵਾਦੀ ਕਹਿ ਕੇ ਆ ਜਿਹੜਾ ਲਗਾਤਾਰ ਸ਼ਿਕਾਰ ਬਣਾਇਆ ਜਾ ਰਿਹਾ ਤੇ ਆਪਰੇਸ਼ਨ ਕਗਾਰ ਦੇ ਤਹਿਤ ਆ ਜਿਹੜਾ ਉਹਨਾਂ ਦੀ ਨਸਲ ਕੁਸ਼ੀ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤੇ ਪੰਜਾਬ ਦੇ ਵਿੱਚੋਂ ਪਿਛਲੇ ਦਿਨੀਂ ਜਿਹੜਾ ਇਸ ਦੇ ਖਿਲਾਫ ਆਵਾਜ਼ ਬੁਲੰਦ ਹੋਈ। ਜੇਕਰ ਆਜ਼ਾਦੀ ਆਈ ਹੁੰਦੀ ਤਾਂ ਲੰਬੇ ਸਮੇਂ ਤੋਂ, ਭਾਵੇਂ ਹਲੇ ਦੋ ਕੁ ਦਿਨ ਹੀ ਹੋਏ ਆ, ਸੁਪਰੀਮ ਕੋਰਟ ਨੇ, ਕੋਰਟ ਵੱਲੋਂ ਆ ਜਿਹੜਾ ਇਹ ਆਖਿਆ ਗਿਆ ਸੀਗਾ ਕਿ ਜੋ ਬੰਦੀ ਸਿੰਘ ਹੈਗੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਜਾਂ ਬੰਦੀ ਕੈਦੀ ਹੈਗੇ ਜੋ ਲੰਬੇ ਸਮੇਂ ਤੋਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈਗੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ, ਪਰ ਉਹ ਰਿਹਾ ਨਹੀਂ ਕੀਤੇ ਜਾ ਰਹੇ ਗੇ, ਉਹਨਾਂ ਵਾਸਤੇ ਕੋਈ ਆਜ਼ਾਦੀ ਨਹੀਂ ਆਈਗੀ। ਇਸ ਤੋਂ ਇਲਾਵਾ ਤੁਹਾਡੇ ਨਾਲ ਪਿਛਲੇ ਸਮੇਂ ਦੇ ਦੌਰਾਨ ਅਸੀਂ ਰਿਪੋਰਟ ਸਾਂਝੀ ਕੀਤੀ ਸੀ। ਉਸ ਰਿਪੋਰਟ ਦੇ ਵਿੱਚ ਆ ਜਿਹੜਾ ਅਸੀਂ ਉਮਰ ਖਾਲਿਦ ਸਮੇਤ ਹੋਰ ਵੱਖ-ਵੱਖ ਰਾਜਨੀਤਿਕ ਕੈਦੀ ਆ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਬਿਨਾਂ ਕੇਸ ਚਲਾਇਆ, ਟ੍ਰਾਇਲ ਦੇ ਦੌਰਾਨ ਹੀ ਆ ਜਿਹੜਾ ਉਹਨਾਂ ਨੂੰ ਜ਼ਮਾਨਤ ਨਹੀਂ ਮਿਲ ਰਹੀ ਗੀ। ਯੂਏਪੀਏ ਆ ਜਿਹੜਾ ਉਹਨਾਂ ਦੇ ਉੱਤੇ ਲਾ ਕੇ ਉਹਨਾਂ ਨੂੰ ਲੰਬੇ ਸਮੇਂ ਤੋਂ ਆ ਜਿਹੜਾ ਉਹ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ, ਉਹਨਾਂ ਵਾਸਤੇ ਕੋਈ ਆਜ਼ਾਦੀ ਨਹੀਂ ਗੀ। ਮਜ਼ਦੂਰਾਂ ਦੇ ਨਾਲ ਇਸ ਸਰਕਾਰ ਨੇ ਆ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਅੱਠ ਵਾਰੀ ਮੀਟਿੰਗ ਦਾ ਕਹਿ ਕੇ ਆ ਜਿਹੜਾ ਉਹ ਮੀਟਿੰਗ ਤੋਂ ਮੁੱਕਰ ਗਏ, ਮਜ਼ਦੂਰਾਂ ਦਾ ਕੋਈ ਮਾਮਲਾ ਹੱਲ ਨਹੀਂ ਕੀਤਾ ਗਾ, ਮਜ਼ਦੂਰਾਂ ਵਾਸਤੇ ਕੋਈ ਆਜ਼ਾਦੀ ਨਹੀਂ ਗੀ। ਨਰੇਗਾ ਦਾ ਕੰਮ ਆ ਜਿਹੜਾ 2005 ਦੇ ਵਿੱਚ ਨਰੇਗਾ ਐਕਟ ਆਇਆ ਸੀਗਾ, ਉਸ ਨੂੰ ਆ ਜਿਹੜਾ ਹੁਣ ਨਵੇਂ-ਨਵੇਂ ਰੂਲ ਬਣਾ ਕੇ ਜਿਹੜਾ ਲਗਭਗ ਖਤਮ ਕਰ ਦਿੱਤਾ ਗਿਆ। ਤੇ ਨਰੇਗਾ ਕਾਮੇ ਵੀ ਆ ਜਿਹੜੇ ਵਿਚਾਰੇ ਕੰਮ ਮੰਗਦੇ ਆ, ਪਰ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ ਹੈਗਾ, ਉਹਨਾਂ ਵਾਸਤੇ ਕੋਈ ਆਜ਼ਾਦੀ ਨਹੀਂ ਗੀ। ਵੱਖ-ਵੱਖ ਮਹਿਕਮਿਆਂ ਦੇ ਵਿੱਚ OPS ਦੀ ਪੁਰਾਣੀ ਪੈਨਸ਼ਨ ਬਹਾਲੀ ਦੇ ਲਈ ਆ ਜਿਹੜਾ ਕੁਝ ਮੁਲਾਜ਼ਮ ਆ ਜਿਹੜੇ ਉਹ ਲੜ ਰਹੇ ਹੈਗੇ ਆ, ਪਰ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਜਾ ਰਹੀ ਗੀ। ਉਹਨਾਂ ਨੂੰ ਇਹ ਲੱਗਦਾ ਹੈਗਾ ਕਿ ਹਲੇ ਆਜ਼ਾਦੀ ਨਹੀਂ ਆਈਗੀ। ਇਸ ਤੋਂ ਇਲਾਵਾ ਜਿਹੜਾ ਆਪਾਂ ਦੇਖਦੇ ਹੈਗੇ ਆ ਕਿ ਵੱਡਾ ਤਬਕਾ ਜਿਹੜਾ ਉਹ ਕੱਚੇ ਕਾਮਿਆਂ ਦਾ ਹੈਗਾ, ਵੱਖ-ਵੱਖ ਵਿਭਾਗਾਂ ਦੇ ਵਿੱਚ ਕੱਚੇ ਕਾਮੇ ਹੈਗੇ ਆ, ਉਹ ਹਾਲੇ ਤੱਕ ਪੱਕੇ ਹੋਣ ਦੇ ਲਈ ਤਰਸ ਰਹੇ ਹੈਗੇ ਆ ਤੇ ਉਹਨਾਂ ਵਾਸਤੇ ਵੀ ਜਿਹੜੀ ਕੋਈ ਆਜ਼ਾਦੀ ਨਹੀਂ ਗੀ। ਕਿਸਾਨ ਤਬਕਾ ਜਿਹੜਾ ਹੈਗਾ ਉਹ ਆਪਦੀ MSP ਦੇ ਲਈ ਲੜ ਰਿਹਾ ਹੈਗਾ ਤੇ ਪਰ ਲੰਬੇ ਸਮੇਂ ਤੋਂ ਕਦੇ ਉਹਨਾਂ ਦੀ ਜ਼ਮੀਨ ਹੜੱਪਣ ਦੇ ਲਈ ਵੱਖਰੇ ਵੱਖਰੇ ਪੂਲਿੰਗ ਨੀਤੀਆਂ ਲੈ ਕੇ ਆਂਦੀਆਂ ਜਾ ਰਹੀਆਂ, ਭਾਵੇਂ ਉਹ ਰੱਦ ਕਰ ਦਿੱਤੀ ਗਈ ਲੋਕਾਂ ਦੇ ਰੋਹ ਦੀ ਵਜ੍ਹਾ ਕਰਕੇ, ਪਰ ਹਾਲੇ ਤੱਕ ਕਿਸਾਨਾਂ ਵਾਸਤੇ ਵੀ ਜਿਹੜੀ ਕੋਈ ਉਸ ਤਰ੍ਹਾਂ ਦੀ ਆਜ਼ਾਦੀ ਹੈ ਜਿਹੜੀ ਉਹ ਨਹੀਂ ਆਈ ਗੀ। ਜੇਕਰ ਆਜ਼ਾਦੀ ਆਈ ਵੀ ਆ ਤਾਂ ਕੁਛ ਕੁ ਅਮੀਰ ਘਰਾਣਿਆਂ ਦੇ ਆਈ ਹੈਗੀ ਆ, ਜਿਨ੍ਹਾਂ ਦੇ ਹੱਥ ਦੇ ਵਿੱਚ ਕੁਛ ਕੁ 5% 10% ਲੋਕਾਂ ਦੇ ਹੱਥ ਦੇ ਵਿੱਚ ਸਮੁੱਚਾ ਸਰਮਾਇਆ ਤੇ ਦੂਜੇ ਪਾਸੇ 90% ਲੋਕਾਂ ਦੇ ਕੋਲੇ ਓਨਾ ਸਰਮਾਇਆ ਨਹੀਂਗਾ। ਸੋ ਕਿਤੇ ਨਾ ਕਿਤੇ ਕਾਣੀ ਵੰਡ ਆ, ਜ਼ਮੀਨ ਦੀ ਕਾਣੀ ਵੰਡ ਆ, ਇਸ ਕਰਕੇ ਆਜ਼ਾਦੀ ਹੈ ਜਿਹੜੀ ਉਹ ਅਮੀਰਾਂ ਦੇ ਹਿੱਸੇ ਆਈ ਆ, ਤਕੜਿਆਂ ਦੇ ਲਈ ਕੋਈ ਵੀ ਆਜ਼ਾਦੀ ਹੈ ਜਿਹੜੀ ਇੱਥੇ ਨਹੀਂ ਆਈਗੀ। ਇਸ ਤੋਂ ਇਲਾਵਾ ਹੋਰ ਵੱਖਰੇ ਵੱਖਰੇ ਤਬਕੇ ਹੈਗੇ ਆ, ਉਹਨਾਂ ਤਬਕਿਆਂ ਦੇ ਵਿੱਚ ਉਹਨਾਂ ਦੀਆਂ ਆਪਦੀਆਂ ਮੰਗਾਂ ਮਸਲੇ ਹੈਗੇ, ਉਹ ਹੱਲ ਨਹੀਂ ਕੀਤੇ ਜਾ ਰਹੇ, ਉਹਨਾਂ ਵਾਸਤੇ ਕੋਈ ਵੀ ਆਜ਼ਾਦੀ ਹੈ ਜਿਹੜੀ ਉਹ ਨਹੀਂ ਆਈਗੀ। ਸੋ ਕਿਤੇ ਨਾ ਕਿਤੇ ਅੱਜ ਆਜ਼ਾਦੀ ਦੇ ਦਿਹਾੜੇ ਦੇ ਉੱਤੇ ਆ ਜਿਹੜਾ ਭਾਵੇਂ ਵੱਡੇ ਵੱਡੇ ਭਾਸ਼ਣ ਕੀਤੇ ਜਾਣਗੇ, ਬੜਾ ਕੁਝ ਹੋਊਗਾ, ਤਿਰੰਗੇ ਫਹਿਰਾਏ ਜਾਣਗੇ, ਪਰ ਗੱਲ ਇਹ ਹੈਗੀ ਹੈ ਵੀ ਉਹਨਾਂ ਫਹਿਰਾਉਂਦੇ ਹੋਏ ਤਿਰੰਗਿਆਂ ਦੇ ਵਿੱਚ ਕਿਤੇ ਨਾ ਕਿਤੇ ਗਰੀਬਾਂ ਦੀ ਆਵਾਜ਼ ਆ ਜਿਹੜੀ ਉਹ ਗਵਾਚ ਜੂਗੀ, ਉਹ ਸੁਣਾਈ ਨਹੀਂ ਦੇਣੀਗੀ। ਤੇ ਇਸ ਦੇ ਲਈ ਆ ਜਿਹੜਾ ਤੁਹਾਡੇ ਨਾਲ ਕੁਛ ਕੁ ਵਲਵਲੇ ਸੀਗੇ। ਅੱਜ ਇਸ ਆਜ਼ਾਦੀ ਦਿਹਾੜੇ ਦੇ ਉੱਤੇ 76ਵਾਂ ਆਜ਼ਾਦੀ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ ਹੈਗਾ, ਪਰ ਪੰਜਾਬ ਦੇ ਲਈ ਇਹ ਆਜ਼ਾਦੀ ਨਹੀਂ ਸੀਗੀ ਪੰਜਾਬ ਦੇ ਲਈ, ਕਿਉਂਕਿ ਪੰਜਾਬ ਦੇ ਦੋ ਟੋਟੇ ਹੋ ਗਏ ਸੀ ਤੇ ਸਭ ਤੋਂ ਵੱਡਾ ਹੀ ਮਾਈਗ੍ਰੇਸ਼ਨ ਆ ਜਿਹੜੀ ਲਗਭਗ, ਜਦੋਂ ਆਪਾਂ ਇਤਿਹਾਸ ਪੜ੍ਹਦੇ ਆ, ਲਗਭਗ 10 ਲੱਖ ਦੇ ਕਰੀਬ ਮਾਈਗ੍ਰੇਸ਼ਨ ਆ ਜਿਹੜੀ ਉਹ ਇੱਧਰੋਂ ਉੱਧਰ ਹੋਈ ਆ। ਤੇ ਇਸ ਤੋਂ ਇਲਾਵਾ ਲੱਖਾਂ ਦੀ ਗਿਣਤੀ ਦੇ ਵਿੱਚ ਉਦੋਂ ਦੰਗੇ ਹੋਏ, ਫਸਾਦ ਹੋਏ, ਪੰਜਾਬ ਵੱਢਿਆ ਟੁੱਕਿਆ ਗਿਆ, ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਆ ਜਿਹੜੀ ਉਹ ਮੌਤ ਹੋਈ, ਔਰਤਾਂ ਦੇ ਨਾਲ ਬਲਾਤਕਾਰ ਹੋਏ, ਮਤਲਬ ਪੰਜਾਬ ਨੂੰ ਆ ਜਿਹੜਾ ਉਹ ਵੰਡਿਆ ਗਿਆ। ਤੇ ਪੰਜਾਬ ਵਾਸਤੇ ਇਹ ਆਜ਼ਾਦੀ ਦਿਹਾੜਾ ਨਹੀਂਗਾ, ਪੰਜਾਬ ਵਾਸਤੇ ਇਹ ਵੱਢ ਟੁੱਕ ਦਾ ਸਮਾਂ ਸੀਗਾ, ਦੰਗੇ ਹੋਏ ਹੈਗੇ ਆ। ਪੰਜਾਬ ਵਾਸੀਆਂ ਵਾਸਤੇ ਇਹ ਹੱਲਿਆਂ ਦਾ ਦਿਹਾੜਾ ਹੈਗਾ, ਪੰਜਾਬ ਵਾਸਤੇ ਇਹ ਆਜ਼ਾਦੀ ਹੈ ਜਿਹੜੀ ਉਹ ਨਹੀਂ ਆਈਗੀ। ਹਾਂ, ਇੱਥੋਂ ਗੋਰੇ ਅੰਗਰੇਜ਼ ਚਲੇ ਗਏ ਤੇ ਕਾਲੇ ਅੰਗਰੇਜ਼ ਆ ਗਏ, ਸਿਰਫ ਸੱਤਾ ਤਬਦੀਲੀ ਹੋਈ ਆ। ਸੱਤਾ ਤਬਦੀਲੀ ਨੂੰ ਆ ਜਿਹੜਾ ਉਹ ਆਜ਼ਾਦੀ ਨਹੀਂ ਕਿਹਾ ਜਾ ਸਕਦਾਗਾ। ਆਜ਼ਾਦੀ ਸਹੀ ਮਾਇਨਿਆਂ ਦੇ ਵਿੱਚ ਉਹ ਹੁੰਦੀ ਆ ਜੋ ਸ਼ਹੀਦ ਭਗਤ ਸਿੰਘ ਨੇ ਕਿਹਾ ਸੀਗਾ, ਜਿੱਥੇ ਆ ਜਿਹੜਾ ਉਹ ਕੋਈ ਇੰਨਾ ਗਰੀਬ ਨਾ ਹੋਵੇ ਕਿ ਉਹ ਆਪਣਾ ਆਪ ਵੇਚਣ ਦੇ ਲਈ ਮਜਬੂਰ ਹੋ ਜੇ ਤੇ ਕੋਈ ਇੰਨਾ ਅਮੀਰ ਨਾ ਹੋਵੇ ਕਿ ਕੋਈ ਉਸ ਨੂੰ ਆ ਜਿਹੜਾ ਗਰੀਬ ਬੰਦੇ ਨੂੰ ਖਰੀਦ ਸਕੇ। ਮਤਲਬ ਸਾਰਿਆਂ ਦੇ ਵਿੱਚ ਆ ਜਿਹੜੀ ਆਰਥਿਕ ਸਾਧਨਾਂ ਦੀ ਜਿਹੜੀ ਬਰਾਬਰ ਵੰਡ ਹੋਣੀ ਚਾਹੀਦੀ ਆ, ਪਰ ਅਜਿਹਾ ਨਹੀਂ ਗਾ। ਇੱਥੇ ਵੱਡੇ ਪੱਧਰ ਦੇ ਉੱਤੇ ਹਲੇ ਕਾਣੀ ਵੰਡ ਹੈਗੀ ਹੈ, ਕਾਣੀ ਵੰਡ ਸਾਨੂੰ ਦੇਖਣ ਨੂੰ ਮਿਲ ਰਹੀ ਹੈਗੀ ਆ। ਸੋ ਇਸ ਕਰਕੇ ਇੱਥੇ ਆਜ਼ਾਦੀ ਨਾਂ ਦਾ ਕੁਛ ਵੀ ਨਹੀਂ ਗਾ, ਪੰਜਾਬੀਆਂ ਵਾਸਤੇ ਕੋਈ ਵੀ ਆਜ਼ਾਦੀ ਹੈ ਜਿਹੜੀ ਉਹ ਨਹੀਂ ਆਈਗੀ। ਸੋ ਐਵੇਂ ਦੇਖਾ ਦੇਖੀ ਦੇ ਵਿੱਚ ਇਹ ਨਾ ਸੋਚਿਓ ਕਿ ਆਜ਼ਾਦੀ ਆ ਗਈ ਆ, ਪਰ ਪੰਜਾਬ ਦੇ ਵਿੱਚ ਕੋਈ ਵੀ ਆਜ਼ਾਦੀ ਹੈ ਜਿਹੜੀ ਸਾਨੂੰ ਦੇਖਣ ਨੂੰ ਨਹੀਂ ਮਿਲਦੀਗੀ। ਇਸ ਕਰਕੇ ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਪੰਜਾਬ ਦਾ ਉਹ ਤਬਕਾ ਜਿਸ ਨੂੰ ਹਮੇਸ਼ਾ ਮੀਡੀਆ ਤੋਂ ਦੂਰ ਰੱਖਿਆ ਜਾਂਦਾ ਹੈਗਾ, ਉਸ ਤਬਕੇ ਨੂੰ ਆ ਜਿਹੜਾ ਮੀਡੀਆ ਦੇ ਥਰੂ ਤੁਹਾਡੇ ਨਾਲ ਸਾਂਝਾ ਕਰੀਏ। ਪਰ ਗੱਲ ਇਹ ਹੈਗੀ ਹੈ ਵੀ ਸੱਚ ਬੋਲਣ ਦੇ ਵਿੱਚ ਕੁਝ ਦਿੱਕਤਾਂ, ਕੁਝ ਸਮੱਸਿਆਵਾਂ, ਖਮਿਆਜਾ ਅਕਸਰ ਭੁਗਤਣਾ ਪੈਂਦਾ ਹੈਗਾ। ਤੇ ਭਾਵੇਂ ਸਾਡਾ ਚੈਨਲ ਆ ਜਿਹੜਾ ਉਸ ਤਰੀਕੇ ਦਾ ਨਹੀਂਗਾ, ਪਰ ਫਿਰ ਵੀ ਕੋਸ਼ਿਸ਼ ਰਹਿੰਦੀ ਹੈਗੀ ਆ ਵੀ ਕੁਛ ਨਾ ਕੁਛ ਤੁਹਾਡੇ ਲਈ ਆ ਜਿਹੜਾ ਕੁਛ ਚੰਗਾ ਕਰੀਏ, ਕੁਛ ਚੰਗਾ ਤੁਹਾਨੂੰ ਦਿਖਾਈਏ। ਇਸ ਕਰਕੇ ਤੁਹਾਨੂੰ ਅਪੀਲ ਵੀ ਕਰਦੇ, ਹਰੇਕ ਮਹੀਨੇ ਤੁਹਾਨੂੰ ਅਪੀਲ ਵੀ ਕਰੀਦੀ ਆ। ਕੁਛ ਲੋਕ ਆ ਜਿਹੜਾ ਸਾਡਾ ਆਰਥਿਕ ਪੱਖੋਂ ਆ ਜਿਹੜਾ ਸਾਥ ਵੀ ਦਿੰਦੇ ਆ, ਕਿਉਂਕਿ ਸਾਡਾ ਚੈਨਲ ਆ ਜਿਹੜਾ ਉਹ ਕੋਈ ਸਰਕਾਰੀ ਚੈਨਲ ਨਹੀਂਗਾ, ਕੋਈ ਸਰਕਾਰੀ ਸਹਾਇਤਾ ਅਸੀਂ ਕਿਸੇ ਤੋਂ ਵੀ, ਕਿਸੇ ਦੀ ਵੀ ਉਹ ਨਹੀਂ ਕਰਦੇ ਕਿ ਅਸੀਂ ਐਡਵਰਟਾਈਜ਼ਮੈਂਟ ਨਹੀਂ ਕਰਦੇ ਕਿ ਇਸ ਕਰਕੇ ਲੋਕਾਂ ਦੇ ਸਿਰ ਦੇ ਉੱਤੇ ਇਹ ਚੈਨਲ ਚੱਲਦਾ। ਪਰ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਹੀ ਆ ਜਿਹੜਾ ਇੱਕ ਡੀਸੀ ਦਫ਼ਤਰ ਤੋਂ ਇੱਕ ਪੱਤਰ ਜਾਰੀ ਹੋਇਆ, ਜਿਸ ਦੇ ਵਿੱਚ ਸਪੋਕਸਮੈਨ ਅਖਬਾਰ ਲਵਾਉਣ ਵਾਸਤੇ ਆ ਜਿਹੜਾ ਕਾਫੀ ਸਾਰੀਆਂ ਪੰਚਾਇਤਾਂ ਨੂੰ ਕਿਹਾ ਗਿਆ ਤੇ ਲਗਭਗ 25-2600 ਹੋਰ ਨਵੇਂ ਅਖਬਾਰ ਲੱਗਣ ਦੀ ਜਿਹੜੀ ਸਰਕਾਰ ਨੇ ਕਿਹਾ ਹੈਗਾ ਵੀ ਇਹ ਅਖਬਾਰ ਆ ਜਿਹੜਾ ਲਗਾਓ। ਸੋ ਕਿਤੇ ਨਾ ਕਿਤੇ ਇਹ ਸਰਕਾਰੀ ਅਖਬਾਰ ਬਣ ਕੇ ਰਹਿ ਗਏ, ਮੀਡੀਆ ਜਿਹੜਾ ਸਰਕਾਰੀ ਬਣ ਕੇ ਰਹਿ ਗਿਆ। ਅਜਿਹੇ ਸਮੇਂ ਦੇ ਵਿੱਚ ਆਜ਼ਾਦ ਆਵਾਜ਼ ਨੂੰ ਆ ਜਿਹੜੇ ਕਿਤੇ ਨਾ ਕਿਤੇ ਬੁਲੰਦ ਕਰਨਾ ਚਾਹੀਦਾ, ਜੋ ਆਜ਼ਾਦ ਪੱਤਰਕਾਰ ਆ, ਜੋ ਕਿਤੇ ਨਾ ਕਿਤੇ ਲੋਕਾਂ ਦੀ ਗੱਲ ਕਰਦੇ ਹੈਗੇ, ਉਹਨਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਸੋ ਇਸ ਆਜ਼ਾਦੀ ਦਿਹਾੜੇ ਦੇ ਉੱਤੇ ਤੁਹਾਨੂੰ ਇੰਨੀ ਹੀ ਕਾਮਨਾ ਕਰਦੇ ਹਾਂ ਕਿ ਖੁਸ਼ ਰਹੋ, ਜਿਉਂਦੇ ਵਸਦੇ ਰਹੋ ਤੇ ਆਪਣੇ ਹੱਕਾਂ ਦੇ ਲਈ ਡਟੋ, ਹਮੇਸ਼ਾ ਆਵਾਜ਼ ਬੁਲੰਦ ਕਰੋ, ਕਿਉਂਕਿ ਕਿਤੇ ਨਾ ਕਿਤੇ ਗੂੰਗੀ ਬੋਲੀ ਸਰਕਾਰ ਨੂੰ ਸੁਣਾਉਣ ਦੇ ਲਈ ਹੈ ਜਿਹੜਾ ਧਮਾਕੇ ਦੀ ਜ਼ਰੂਰਤ ਹੁੰਦੀ ਹੈ ਤੇ ਉਹ ਧਮਾਕਾ ਜਿਹੜਾ ਤੁਹਾਡੀ ਆਵਾਜ਼, ਤੁਹਾਡਾ ਨਾਅਰਾ ਬਣੇਗਾ। ਸੋ ਕਿਤੇ ਨਾ ਕਿਤੇ ਜਿੱਥੇ ਵੀ ਤੁਹਾਡੇ ਨਾਲ ਅਨਿਆਂ ਹੁੰਦਾ ਹੈਗਾ, ਉਸ ਦੇ ਖਿਲਾਫ ਆਵਾਜ਼ ਜਿਹੜੀ ਉਹ ਲਾਜ਼ਮੀ ਬੁਲੰਦ ਕਰੋ। ਉਮੀਦ ਕਰਦੇ ਕਦੇ ਨਾ ਕਦੇ ਉਸ ਵੱਡੇ ਤਬਕੇ ਦੇ ਲਈ ਆਜ਼ਾਦੀ ਹੈ ਜਿਹੜੀ ਉਹ ਲਾਜ਼ਮੀ ਆਊਗੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।